ਸੋਸ਼ਲ ਮੀਡੀਆ ਤੇ ਇੱਕ Video ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਸਿੱਖਾਂ ਨੂੰ ਅੱਤਵਾਦੀ ਕਿਹਾ ਗਿਆ ਹੈ। ਤੇ ਦੱਸ ਦਈਏ ਕਿ ਇਸ ਗੱਲ ਤੋਂ ਬਾਅਦ ਹੁਣ SGPC ਭੜਕਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਪੁਲਿਸ ਅਧਿਕਾਰੀ ਦੇ ਉੱਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਯੂਪੀ ਦੇ ਲਖੀਮਪੁਰ ਤੋਂ ਸਾਹਮਣੇ ਆ ਰਹੀ ਹੈ ਤੇ ਉੱਥੇ ਹੀ ਪੁਲਿਸ ਮੁਲਾਜ਼ਮ ਦੇ ਵੱਲੋਂ ਜਿਹੜਾ ਕਿ ਸਿੱਖਾਂ ਨੂੰ ਲੈ ਕੇ ਜਿਹੜਾ ਕਿ ਬਹੁਤ ਸਾਰੀ ਭੱਦੀ ਸ਼ਬਦਾਵਲੀ ਵਰਤੀ ਗਈ ਤੇ ਅੱਤਵਾਦੀ ਸ਼ਬਦ ਜਿਹੜਾ ਕਿ ਉਹ ਵੀ ਵਰਤਿਆ ਗਿਆ ਤੇ ਦੂਜੇ ਪਾਸੇ ਸਿੱਖਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤੇ ਉੱਥੇ ਹੀ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ SGPC ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਹੋਰ ਕੀ ਕਹਿਣਾ ਹੈ।
ਪਿਛਲੇ ਸਮੇਂ 'ਚ ਚਾਹੇ ਉਹ ਚੁਰਾਸੀ ਨਵੰਬਰ ਹੋਵੇ ਤੇ ਚਾਹੇ ਉਹ ਮੌਜੂਦਾ ਸਮੇਂ ਦੀਆਂ ਸਰਕਾਰਾਂ ਹੋਣ, ਸਿੱਖਾਂ ਦੇ ਨਾਲ ਬੜੇ ਵੱਡੇ ਵਿਤਕਰੇ ਦਿਖਾਈ ਦਿੰਦੇ ਨੇ। ਇਹ ਵਿਤਕਰਾ ਇਸ ਸਿਖਰ ਤੱਕ ਪਹੁੰਚ ਗਿਆ ਕਿ ਜਿਹੜਾ ਦੇਸ਼ ਦਾ ਆਈਏਐਸ ਅਫਸਰ ਆ, ਜੇ ਉਹਨੇ ਸਿਰ ਤੇ ਪੱਗ ਬੰਨ੍ਹੀ ਆ ਤੇ ਉਹ ਬੰਗਾਲ ਦੇ ਵਿੱਚ ਅੱਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਵੱਲੋਂ। ਜਿਹੜਾ ਨੌਜਵਾਨ ਅਰਸ਼ਦੀਪ ਆ, ਜਿਹਨੇ ਵਰਲਡ ਕੱਪ ਜਿਤਾਇਆ, ਉਸ ਨੂੰ ਜਦੇ ਜੇ ਕਿਤੇ ਕੈਚ ਛੱਡਤਾ ਤੇ ਉਹਨੂੰ ਪਾਕਿਸਤਾਨੀ ਖਾਲਿਸਤਾਨੀ ਕਿਹਾ ਜਾਂਦਾ। ਇਹ ਦੇਸ਼ ਦਾ ਰਵੱਈਆ ਬਹੁਤ ਮਾੜਾ ਹੈ। ਇਹ ਆ ਘੋਖ ਕਰਕੇ ਵੇਖਣਾ ਚਾਹੀਦਾ, ਸਰਕਾਰਾਂ ਦੇ ਕੰਨ ਖੋਲ੍ਹਣੇ ਚਾਹੀਦੇ ਆ, ਸਰਕਾਰਾਂ ਨੂੰ ਅੱਖਾਂ ਖੋਲ੍ਹ ਕੇ ਗੱਲਾਂ ਦੇਖਣੀਆਂ ਚਾਹੀਦੀਆਂ ਕਿ ਇਸ ਦੇਸ਼ ਦੀ ਆਜ਼ਾਦੀ ਲਈ ਸਿੱਖਾਂ ਦਾ ਬਹੁਤ ਵੱਡਾ ਰੋਲ ਹੈ। ਤੇ ਸਿੱਖਾਂ ਨੇ ਇਸ ਭੁੱਖੇ ਦੇਸ਼ ਨੂੰ ਅੰਨ ਵੀ ਦਿੱਤਾ ਤੇ ਅੱਜ ਵੀ ਕਿਨਾ ਬਾਰਡਰ ਦੇ ਉੱਤੇ, ਸਰਹੱਦਾਂ ਦੇ ਉੱਤੇ ਦੇ ਜਿਹੜੇ ਸਿੱਖ ਨੇ ਬਹੁਤ ਵੱਡਾ ਰੋਲ ਅਦਾ ਕਰ ਰਹੇ ਨੇ। ਸੋ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਸਿੱਖਾਂ ਨੂੰ ਕਦੇ ਗੁਰਦੁਆਰਿਆਂ ਨੂੰ ਨਸੂਰ ਕਿਹਾ ਜਾਂਦਾ, ਕਦੇ ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਕਿਹਾ ਜਾਂਦਾ। ਮੈਨੂੰ ਹੈਰਾਨੀ ਇਸ ਗੱਲ ਦੀ ਕਿ ਇਹ ਸੱਤਾ ਤੇ ਬੈਠੇ ਲੋਕਾਂ ਦੇ ਸ਼ਾਇਦ ਇਹ ਗੱਲ ਵੇਖਣ ਵਿੱਚ ਨਹੀਂ ਆਉਂਦੀ। ਹੁਣੇ ਲਖੀਮਪੁਰ ਦੇ ਵਿੱਚ ਕੱਲ੍ਹ ਪਰਸੋਂ ਕੀ ਵਾਪਰਿਆ ਕਿ ਉੱਥੇ ਸਾਡੇ ਭਰਾ ਜਿਹੜੇ ਹਿੰਦੂ ਭਰਾ ਨੇ ਜਿਹੜੇ ਉਹ ਕਾਵੜ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਕਰਕੇ ਉੱਥੇ ਜਿਹੜੇ ਸਿੱਖ ਜਾ ਰਹੇ ਸੀਗੇ ਉਹਨਾਂ ਨੂੰ ਉਹਨਾਂ ਨੇ ਬਹੁਤ ਮਾੜਾ ਕਿਹਾ, ਚੰਗਾ ਕਿਹਾ, ਉਪਰਦਰ ਉਪਦਰਵੀ ਕਿਹਾ, ਖਾਲਿਸਤਾਨੀ ਗੱਲ ਕੀਤੀ ਹੈ। ਇਹ ਬਹੁਤ ਮਾੜੀਆਂ ਗੱਲਾਂ ਨੇ, ਇਹ ਦੇਸ਼ ਦੇ ਲਈ ਖਤਰਾ ਬਣ ਗਈਆਂ। ਤੋ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ। ਜਿਹੜੀ ਗੱਲ ਕਾਂਗਰਸ ਕਰਦੀ ਸੀ, ਉਹ ਕਾਂਗਰਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਉਸੇ ਰਾਹ ਤੇ ਤੁਰੀ ਹੋਈ ਹੈ। ਸੋ ਇਹ ਗੱਲ ਜਿਹੜੀ ਆ ਸਾਡੇ ਵਾਸਤੇ ਬਹੁਤ ਮਾੜੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਲਈ ਵੱਡਾ ਨੋਟਿਸ ਲੈਣ ਜਾ ਰਹੀ ਆ ਤੇ ਸਿੱਖ ਆਵਾਮ ਨੂੰ ਇਸ ਗੱਲ ਲਈ ਲਾਮਬੰਦ ਕਰੇਗੀ ਕਿ ਹਰ ਨਵੀਂ ਸਵੇਰ ਕੋਈ ਨਾ ਕੋਈ ਸਿੱਖਾਂ ਦੇ ਖਿਲਾਫ ਜਿਹੜਾ ਮਸਲਾ ਉੱਠਦਾ ਉਹ ਬਹੁਤ ਮਾੜਾ ਵਾ। ਇਹ ਗੱਲ ਸਮਝ ਲੈਣੀ ਚਾਹੀਦੀ ਆ। ਇਹ ਦੇਸ਼ ਦੇ ਪਤਨ ਵੱਲ ਜਾਏਗੀ, ਦੇਸ਼ ਦੇ ਟੁਕੜੇ ਟੁਕੜੇ ਕਰੇਗੀ, ਕਿਉਂਕਿ ਜਦੋਂ ਸਿੱਖ ਦੇਸ਼ ਵਿੱਚ ਨਹੀਂ ਹੋਣਗੇ ਤਾਂ ਇਹ ਦੇਸ਼ ਨੂੰ ਆਜ਼ਾਦ ਰੱਖਣਾ ਮੈਨੂੰ ਲੱਗਦਾ ਮੇਰੀ ਬੁੱਧੀ ਮੁਤਾਬਕ ਇਹ ਇਹ ਕੀ ਜ਼ਿਆਦਾ ਦੇਰ ਘੱਟ ਨਹੀਂ ਸਕੇਗਾ। ਸੋ ਸੱਤਾ ਤੇ ਬੈਠੇ ਲੋਕ ਇਸ ਗੱਲ ਨੂੰ ਸਮਝਣ।